ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਉੱਤੇ। ਅੱਜ ਆਪਾਂ ਜਾ ਰਹੇ ਸੀਗੇ ਜੀ ਪਿੰਡ ਛਾਹੜ, ਜਿੱਥੇ ਕਬੱਡੀ ਕੱਪ ਹੋ ਰਿਹਾ ਹੈ। ਹਾਂਜੀ ਗੁਰਧਿਆਨ ਸਿੰਘ ਜੀ।
ਹਾਂਜੀ ਬਾਈ, ਆਪਾਂ ਛਾਹੜ ਕਬੱਡੀ ਕੱਪ ਉੱਤੇ ਜ- ਪਹੁੰਚ ਰਹੇ ਹਾਂ ਅੱਜ ਤੇ ਜੋ ਬਾਈ ਮਨਜੀਤ ਨਾਗਰਾ ਪ੍ਰਸਿੱਧ ਕਮੈਂਟਰ ਹੈ, ਉਹਦੇ ਵੱਲੋਂ ਆਪਾਂ ਨੂੰ ਸਨਮਾਨਿਤ ਕੀਤਾ ਜਾਣਾ ਬਾਈ। ਅੱਗੇ ਬਹੁਤ ਧੰਨਵਾਦ ਆ ਬਾਈ ਦਾ, ਆਪਾਂ ਗੱਲਬਾਤ ਕਰਾਂਗੇ ਅੱਗੇ, ਤੁਹਾਨੂੰ ਦਿਖਾਉਂਦੇ ਆ ਛਾਹੜ ਦਾ ਟੂਰਨਾਮੈਂਟ ਜੀ।
ਰਮਨੀਤ ਬਾਈ, ਮਨਵੀਰ ਮਨੀ ਬਾਈ, ਅਮਰਤ ਆਸਟ੍ਰੇਲੀਆ, ਲਾਡੀ ਜੱਗਾ, ਲੱਖਾ ਗੁਰੂ ਜੱਗਾ ਲੜੀਵਾਲ ਤੇ ਦੀਪੂ ਬੱਬੂ ਹੈਪੀ ਨਿਊਜ਼ੀਲੈਂਡ, ਜਗਜੀਤ ਨਿਊਜ਼ੀਲੈਂਡ, ਬੰਟੀ ਯੂਕੇ। ਸਾਡੇ ਮੁੱਖ ਸਰਪ੍ਰਸਤ ਬਾਈ ਅਰਜਿੰਦਰ ਸਿੰਘ ਬਿੱਟਾ ਨਾਂ ਹੈ ਬਾਈ ਦਾ, ਬਿੱਟਾ ਕਹਿ ਕੇ ਦੁਨੀਆ ਬੁਲਾਉਂਦੀ ਹੈ। ਤੇ ਮੁੱਖ ਪ੍ਰਬੰਧਕ ਐਡਵੋਕੇਟ ਪ੍ਰਦੀਪ ਸ਼ਾਹ ਜੀ, ਅਰਵਿੰਦਰ ਧਾਲੀਵਾਲ ਸਰਪ੍ਰਸਤ ਬਾਬਾ ਬੋਹੜ ਬਾਈ ਗੁਰਦੀਪ ਮੇਰੇ ਵੀਰੋ ਬੜੇ ਨਿੱਘੇ ਤੇ ਬੜੇ ਮਿਹਨਤੀ ਸੁਭਾਅ ਦਾ ਮਾਲਕ ਹੈ। ਤੇ ਸਾਡੇ ਮੀਤ ਪ੍ਰਧਾਨ ਨਰਿੰਦਰ ਫੌਜੀ ਜੀ ਤੇ ਨਾਲ ਸਾਡੇ ਖਜ਼ਾਨਾ ਮੰਤਰੀ ਸਰਬਜੀਤ ਸਰਬੀ ਤੇ ਮੋਹਿਤ ਚਾਹਲ ਬਾਈ, ਕੁਲਦੀਪ ਬਾਈ, ਗਗਨਦੀਪ ਗੋਗੀ ਬਾਈ, ਕਮਲਦੀਪ ਬਾਈ, ਵਿੱਕੀ ਮਾਸਟਰ ਜੀ ਤੇ ਗੁਰਨਾਮ ਸਿੰਘ ਜੀ ਗੁਰਮੇਲ ਅਨਮਾਤਾ ਜੀ ਦੇ ਨਾਲ ਸਾਡੇ ਐਨ ਆਰ I ਭਰਾ, ਸਾਡੇ ਬੱਚੇ ਜੋ ਵਿਦੇਸ਼ਾਂ ਦੀ ਧਰਤੀ ਤੇ ਗਏ ਹੈ, ਜਿਨ੍ਹਾਂ ਨੇ ਬਹੁਤ ਵੱਡੇ ਯੋਗਦਾਨ ਇਸ ਕਬੱਡੀ ਕੱਪ ਲਈ ਭੇਜਿਆ ਹੈ ਕਿ ਮੇਰੇ ਪਿੰਡ ਦੀ ਉਹ ਸੱਥ ਨੂੰ ਸੁਨੇਹਾ ਲਾ ਦਿਓ, ਅਸੀਂ ਆਵਾਂਗੇ ਜ਼ਰੂਰ। ਪਿੰਡੋਂ ਲਹਿੰਦੇ ਵਾਲੇ ਪਾਸੇ ਜਿਹੜੀ ਨਹਿਰ ਵਗਦੀ, ਉਹ ਲੰਘਾਵਾਂਗੇ ਜ਼ਰੂਰ। ਸੱਥ ਵਿੱਚ ਬਹਿ ਕੇ ਬਾਬਿਆਂ ਨਾਲ ਤਾਂ ਕੁੱਟਾਂਗੇ, ਉਹ ਮੋਟਰ ਤੇ ਯਾਰਾਂ ਨਾਲ ਫੁੱਲੇ ਲੁੱਟਾਂਗੇ। ਸੰਧੂ ਨੀਲੇ ਫੋੜ ਉੱਤੇ ਮਾਣਕ ਦੀ ਕਲੀ ਛੱਡ ਕੇ ਖੇਤ ਵਾਹਾਂਗੇ ਜ਼ਰੂਰ। ਮੇਰੇ ਪਿੰਡ ਦੀ ਉਹ ਸੱਥ ਨੂੰ ਸੁਨੇਹਾ ਲਾ ਦਿਓ, ਅਸੀਂ ਆਵਾਂਗੇ ਜ਼ਰੂਰ।
ਲਓ ਮੇਰੇ ਪਿੰਡ ਦੀ ਉਹ ਸੱਥ ਨੂੰ ਸੁਨੇਹਾ ਲਾ ਦੇ, ਅਸੀਂ ਆਵਾਂਗੇ ਜ਼ਰੂਰ ਤੇ ਕਬੱਡੀ ਕੱਪ ਕਰਵਾਵਾਂਗੇ ਜ਼ਰੂਰ।
ਹੈਲੋ, ਮੈਂ ਬੇਨਤੀ ਕਰਦਾ ਗੋਗੀ ਬਾਈ, ਰਣੀ ਦੀ ਟੀਮ ਗਰਾਊਂਡ ਦੇ ਵਿੱਚ ਖੜੀ ਹੈ। ਮੈਂ ਬੇਨਤੀ ਬਹੁਤ ਵਾਰ ਕੀਤੀ ਹੈ ਧਨੌਲੀ ਦੀ ਟੀਮ ਨੂੰ। ਫੈਸਲੇ ਕੀ ਕਰ ਰਹੇ ਨੇ ਬਾਈ ਜਲਦੀ ਵੈਸੇ ਗੋਗੀ ਸਾਈਡ।
ਢੰਡੋਰੀ ਢੰਡੋਰੀ ਦੀ ਟੀਮ ਜਿਹੜਾ ਇਤਰਾਜ਼ ਹੈ, ਉਹ ਕਿਰਪਾ ਕਰਕੇ ਫੈਸਲਾ ਕੀਤਾ ਜਾਵੇ। ਬਾਈ ਰਵਿੰਦਰ ਆ ਅਮਰੀਕਾ ਵਸਦਾ ਹੈ ਤੇ ਬਾਈ ਕਰਨੈਲ ਸਾਊਥ ਅਫਰੀਕਾ ਤੇ ਬਾਈ ਵੀ ਗਰਾਊਂਡ ਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਲੈ ਕੇ ਆ ਰਹੇ ਨੇ ਪ੍ਰਧਾਨ ਬਾਈ ਕੁਲਦੀਪ ਔਜਲਾ ਜੀ ਤੇ ਮੁੱਖ ਸਰਪ੍ਰਸਤ ਬਾਈ ਰਜਿੰਦਰ ਬਿੱਟਾ, ਮੁੱਖ ਪ੍ਰਬੰਧਕ ਐਡਵੋਕੇਟ ਪ੍ਰਦੀਪ ਸ਼ਾਹਰ ਜੀ, ਅਰਵਿੰਦਰ ਧਾਰੀਵਾਲ ਬਾਈ, ਸਰਪ੍ਰਸਤ ਬਾਬਾ ਬੋਹੜ ਗੁਰਦੀਪ ਸਿੰਘ ਜੀ ਤੇ ਸੀਨੀਅਰ ਮੀਤ ਪ੍ਰਧਾਨ ਨਰਿੰਦਰ ਫੌਜੀ ਬਾਈ, ਖਜ਼ਾਨਾ ਮੰਤਰੀ ਸਰਬਜੀਤ ਸਰਬੀ ਜੀ।
ਬਾਈ ਮੋਹਿਤ ਚਹਿਲ, ਬਾਈ ਕੁਲਦੀਪ ਰੀ, ਗਗਨਦੀਪ ਗੋਗੀ ਰੀ, ਕਮਲਦੀਪ ਵਿੱਕੀ ਬਾਦਰ ਜੀ ਦੇ ਨਾਲ ਗੁਰਨਾਮ ਜੀ, ਗੁਰਮੇਲ ਮਾਤਾ, ਇਹ ਸਾਰੇ ਕਲੱਬ ਦੇ ਅਹੁਦੇਦਾਰ ਮੇਰੇ ਵੀਰ ਸਾਡੇ ਇਹਨਾਂ ਮਹਿਮਾਨਾਂ ਨੂੰ ਲੈ ਕੇ ਗਰਾਊਂਡ ਦੇ ਵਿੱਚ ਆਏ। ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਸਰਨੈਲ ਉਹ ਪਰਿਵਾਰ ਜਿਹੜੇ ਪਰਿਵਾਰ ਨੇ ਸਭ ਤੋਂ ਪਹਿਲਾਂ ਬਾਹਰ ਕਬੱਡੀ ਨੂੰ ਇੰਗਲੈਂਡ ਦੀ ਧਰਤੀ ਤੇ ਪਹੁੰਚਾਇਆ ਸਾਨਿਆ ਕਰਦੇ ਜੇਕਰ ਜਿਹੜਾ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਇਹਨਾਂ ਖਿਡਾਰੀਆਂ ਨੂੰ ਜਾਣ ਪਹਿਚਾਣ ਅਸ਼ੀਰਵਾਦ ਦਿੰਦੇ ਹੋ।
ਲਓ ਜੀ, ਜਿਹੜੇ ਸਾਡੀ ਕਬੱਡੀ ਦਾ ਮੇਰੇ ਵੀਰੋ ਸੱਤਰ ਦਾ ਦਹਾਕਾ ਆਇਆ ਹੈ, ਤਾਂ ਪਹਿਲੀ ਵਾਰ ਜਦੋਂ ਕਬੱਡੀ ਵਿਦੇਸ਼ਾਂ ਦੀ ਧਰਤੀ ਤੇ ਗਈ ਹੈ, ਉੱਨੀ ਸੌ ਬਹੱਤਰ ਦੀ ਗੱਲ ਹੈ, ਸਾਡੇ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਜਿਨ੍ਹਾਂ ਨੇ ਕਬੱਡੀ ਦੀ ਬਾਂਹ ਫੜੀ ਮੇਰੇ ਵੀਰੋ ਔਰ ਕਬੱਡੀ ਨੂੰ ਅੰਤਰਰਾਸ਼ਟਰੀ ਹੋਣ ਦਾ ਮਾਣ ਦਿੱਤਾ ਹੈ। ਇਹ ਵੱਡੇ ਮਾਣ ਵਾਲੀ ਗੱਲ ਹੈ। ਤੇ ਪਹਿਲੀ ਵਾਰ ਕਿਹੜੇ ਸੰਗਰੂਰ ਦੇ ਬਾਹਰ ਹੀਰੋ ਸਟੇਡੀਅਮ ਦੇ ਵਿੱਚ ਮੇਰੇ ਵੀਰੋ ਪਹਿਲਾ ਜਿਹੜਾ ਅੰਤਰਰਾਸ਼ਟਰੀ ਮੈਚ ਖੇਡਿਆ ਗਿਆ, ਇਹ ਵੀ ਸਾਡੇ ਜ਼ਿਲ੍ਹੇ ਦੇ ਹਿੱਸੇ ਆਇਆ ਹੈ। ਵੱਡੇ ਮਾਣ ਵਾਲੀ ਗੱਲ ਹੈ। ਉਸ ਮੈਚ ਲਈ ਢੀਂਡਸਾ ਪਰਿਵਾਰ ਦਾ ਬਹੁਤ ਵੱਡਾ ਰੋਲ ਰਿਹਾ ਹੈ। ਤੇ ਫਿਰ ਛੇ ਵਰਲਡ ਕੱਪ ਹੋਇਆ, ਉਹਨਾਂ ਕੱਪਾਂ ਦੇ ਵਿੱਚ ਵੀ ਮੇਰੇ ਵੀਰੋ ਮੋਹਰੀ ਕਤਾਰ ਵਿੱਚ ਕਬੱਡੀ ਦੀ ਬਾਂਹ ਫੜਨ ਦੇ ਲਈ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਤੇ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਨੇ ਕਬੱਡੀ ਨੂੰ ਸਾਹ ਦਾ ਨਾਰਾ ਮਾਰਿਆ। ਉਹ ਪਰਿਵਾਰ ਜਿਹੜਾ ਕਬੱਡੀ ਨੂੰ ਸਮਰਪਿਤ ਹੈ, ਬਹੁਤ ਬਹੁਤ ਧੰਨਵਾਦ। ਢੀਂਡਸਾ ਸਾਹਿਬ ਪੁੱਜੇ ਹੈ, ਉਹਨਾਂ ਦਾ ਸਤਿਕਾਰ ਵੀ ਨਾਲ ਗੁਲਜ਼ਾਰ ਮੋਲਕਾ ਵਾਲਾ ਕਬੱਡੀ ਦਾ ਸਟਾਰ ਆਪਣੇ ਸਮੇਂ ਦਾ ਜੀਤੋ।
ਖੜਕਾ ਦੜਕਾ ਹੁੰਦੇ ਦੂਰ ਨੇ, ਸਮਾਂ ਬੀਤਦਾ ਹੋਇਆ ਨਹੀਂ ਦਿਸਾ। ਭਾਜੋ ਭਾਜੋ ਭਾਜੋ, ਖਿੱਚ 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 ਤੇ ਨੰਬਰ ਜਾਫੀ ਦੇ ਕਬਜ਼ੇ ਦੇ ਵਿੱਚ ਹੈ। ਨੰਬਰ ਇਸ ਵਕਤ ਡੂੜੀਆਂ ਦੀ ਟੀਮ ਦੇ ਕਬਜ਼ੇ ਦੇ ਵਿੱਚ। ਅਗਲਾ ਬੀਲਾ ਤੇ ਸਮਾਓ, ਇਹ ਟੀਮਾਂ ਤਿਆਰੀ ਖਿੱਚ ਕੇ ਰੱਖੋ।
ਸੰਧੂ ਸਾਹਿਬ,
ਚੱਠਿਆਂ ਵਾਲੀ ਤੇ ਗੋਣ ਦਾ ਠੋਲੀ ਵਾਲਾ ਜੋ
ਸਰਦਾਰ ਹਰਪਾਲ ਸਿੰਘ ਜੀ ਖਡਿਆਲ, ਚੇਅਰਮੈਨ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਦੇ ਇਕਵੰਜਾ ਹਜ਼ਾਰ ਦੇ ਵੱਡੇ ਸਹਿਯੋਗ ਇਸ ਕਬੱਡੀ ਕੱਪ ਦੇ ਉੱਤੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਸਰਦਾਰ ਹਰਪਾਲ ਸਿੰਘ ਜੀ ਖੜਿਆਲ ਬੜੇ ਨੇਕ ਦਿਲ, ਬੜੇ ਸਮਝਦਾਰ ਇਨਸਾਨ ਨੇ, ਚੇਅਰਮੈਨ ਨੇ ਮੇਰੇ ਵੀਰੋ, ਜਿਨ੍ਹਾਂ ਨੇ ਅੱਧੇ ਲੱਖ ਨਾਲ ਇੱਕ ਹਜ਼ਾਰ। ਗੁਰਧਿਆਨ ਗਿੱਲ ਕਣਕਵਾਲ ਤੇ ਰਵੀ ਸ਼ਰਮਾ, ਉਹਨਾਂ ਦਾ ਜਿਹੜਾ ਸਨਮਾਨ ਹੋ ਰਿਹਾ ਹੈ। ਗੁਰਧਿਆਨ ਗਿੱਲ ਕਣਕਵਾਲ ਤੇ ਰਵੀ ਸ਼ਰਮਾ, ਉਹਨਾਂ ਦੇ ਸਨਮਾਨ ਹੋ ਰਹੇ ਹੈ। ਧੰਨਵਾਦ ਕਰ ਮਨਜੀਤ ਨਾਗਰੇ ਵੱਲੋਂ। ਮਨਜੀਤ ਤੇਰੇ ਵੱਲੋਂ ਸਨਮਾਨ ਹੈ।
ਸੌ ਦੀ ਟੀਮ ਨਾ।
ਸਾਹਮਣੇ ਫਤਿਹ ਕਹਿੰਦੇ ਸੁਭਾਅ ਵਾਲਾ ਕਬੱਡੀ ਪਾ ਰਿਹਾ ਹੈ ਔਰ ਦੀ ਮਾਂ ਮਿੱਟੀ ਦੀ ਧੂੜ ਹੈ ਕਿ ਤੱਤੇ ਤੱਤੇ ਰੇਤਿਆਂ 'ਚ ਪੈਰ ਵੀ ਫਕਾਏ ਨੇ।
ਉੱਠ ਕੇ ਸਵੇਰੇ
ਜੀ ਉਹ ਵੀ ਲੀਲਾ ਤੋਂ ਆਪਣਾ ਮਾਨ ਸਨਮਾਨ ਲੈਣ।
ਅਗਲੀਆਂ ਟੀਮਾਂ ਸਤੌਜ ਤੇ ਡਿੜਬਾ ਇਹ ਸਤਿਗੁਰ ਵਾਲੀ, ਸਤੌਜ ਤੇ ਡਿੜਬਾ ਇਹ ਸਤਿਗੁਰ ਵਾਲੀ।